ਜਦੋਂ ਹਾਥੀ ਆਉਂਦਾ ਨਾ ਪਿੰਡ 'ਚ, ਕਹਿੰਦੇ ਤੇ ਕੁੱਤਿਆਂ ਨੂੰ ਘਬਰਾਹਟ ਹੋ ਜਾਂਦੀ ਹੈ। ਕਹਿੰਦੇ ਵੀ ਸਾਡੇ ਵਾਂਗੂ ਇਹਦੇ ਵੀ ਚਾਰ ਲੱਤਾਂ ਐ, ਪਰ ਹੈ ਬਹੁਤ ਵੱਡਾ। ਵੱਡੇ ਨੂੰ ਵੇਖ ਵੇਖ ਕੇ ਕੁੱਤੇ ਝੂਰਨ ਲੱਗ ਜਾਂਦੇ ਆ, ਤੇ ਜਦੋਂ ਉਹ ਲੰਘਦਾ, ਨਾਲੇ ਕੁੱਤੇ ਡਰਦੇ ਆ ਤੇ ਨਾਲੇ ਬੌ ਬੌ ਕਰਦੇ ਆ। ਪਤਾ ਹੈ ਵੀ ਜੇ ਲੱਤ ਥੱਲੇ ਆ ਗਏ ਚਟਣੀ ਬਣਾ ਦੂ। ਆਖੋ ਸਤਨਾਮ। ਪਰ ਹਾਥੀ ਨੇ ਕਦੇ ਪਰਵਾਹ ਕੀਤੀ ਵੀ ਕੁੱਤੇ ਭੌਂਕਦੇ ਹੋਣ ਤੇ ਹਾਥੀ ਕਹੇ ਵੀ ਇੱਥੋਂ ਮੁੜ ਜਾਈਏ? ਹਾਥੀ ਕਦੇ ਡਰਦੇ ਆ? ਪਰਵਾਹ ਨਾ ਕਰਿਆ ਕਰੋ, ਤੁਹਾਨੂੰ ਕੋਈ ਚੰਗਾ ਆਖੇ ਭਾਵੇਂ ਮਾੜਾ ਆਖੇ, ਉਸਤਤ ਨਿੰਦਾ, ਇਹ ਦੋਨਾਂ ਦੀ ਪਰਵਾਹ ਹੀ ਨਹੀਂ ਕਰਨੀ। ਕੀ ਕਰਨਾ ਫਿਰ? ਦਿਲ ਰੱਖੀਏ ਪਹਾੜਾਂ ਵਰਗੇ, ਦਿਲ ਨੂੰ ਪਹਾੜ ਵਰਗਾ ਬਣਾ ਕੇ ਰੱਖਿਓ। ਹਾਥੀਆਂ ਦੀ ਤੋਰ ਤੁਰੀਏ, ਦਿਲ ਰੱਖੀਏ, ਦਿਲ ਰੱਖੀਏ ਪਹਾੜਾਂ ਵਰਗੇ,
ਹਾਥੀਆਂ ਦੀ ਤੋਰ ਤੁਰੀਏ।
ਦਿਲ ਰੱਖੀਏ ਪਹਾੜਾਂ ਵਰਗੇ,
ਹਾਥੀਆਂ ਦੀ ਤੋਰ ਤੁਰੀਏ।
ਸਾਧ ਸੰਗਤ ਜੀ, ਬੇਪਰਵਾਹ ਹੋ ਕੇ ਰਹੀਏ। ਜੇ ਕਮਜ਼ੋਰਾਂ 'ਚ ਰਵਾਂਗੇ ਤੇ ਬੰਦਾ ਕਮਜ਼ੋਰ ਹੋ ਜਾਂਦਾ ਹੈ, ਤੇ ਜੇ ਰਵੇ ਘੈਂਟ ਬੰਦਿਆਂ 'ਚ, ਖਾੜਕੂ ਬੰਦਿਆਂ 'ਚ, ਬੰਦਾ ਉਹੇ ਜਿਹਾ ਹੀ ਹੋ ਜਾਂਦਾ ਹੈ। ਜਿਵੇਂ ਉਦਾਹਰਨ ਦੇ ਤੌਰ ਤੇ ਲੱਖਾਂ ਹੀ ਭੇਡਾਂ ਹੋਣ ਤੇ ਉਹਨਾਂ ਦਾ ਜਿਹੜਾ ਜਥੇਦਾਰ ਹੈ ਨਾ, ਉਹ ਜਥੇਦਾਰ ਲਾ ਦਈਏ ਸ਼ੇਰ ਨੂੰ ਤੇ ਉਹ ਜਿੱਤ ਜਾਣਗੇ। ਪਰ ਹੁਣ ਸ਼ੇਰਾਂ ਦਾ ਜਥਾ, ਪਰ ਉਹਦਾ ਆਗੂ ਭੇਡ ਬਣਾ ਦਈਏ ਤੇ ਸਾਰੇ ਸ਼ੇਰ ਹਾਰ ਜਾਣਗੇ। ਸਾਧ ਸੰਗਤ, ਇਹ ਸਾਡਾ ਫੈਸਲਾ ਸਾਡੇ ਹੱਥ ਹੈ, ਅਸੀਂ ਸ਼ੇਰ ਬਣਨਾ ਹੈ ਕਿ ਭੇਡ ਬਣਨਾ ਹੈ। ਆਖੋ ਸਤਨਾਮ। ਮੈਂ ਵਿਚਾਰ ਕਰ ਰਿਹਾ ਸੀ ਕਿ ਜਿਹੋ ਜੀ ਸੰਗਤ ਉਹੇ ਜੀ ਰੰਗਤ। ਗੁਰਮੁਖਾਂ ਦਾ ਸੰਗ ਕਰੋਗੇ, ਗੁਰਮੁਖ ਬਣ ਜਾਓਗੇ। ਜੇ ਐਵੇਂ ਦੇ ਨਿੰਦਕ ਚੁਗਲਖੋਰ ਬੇਕਾਰ ਲੋਕਾਂ 'ਚ ਰਹੋਗੇ ਤੇ ਉਹੇ ਜੇ ਬਣ ਜਾਓਗੇ ਮੰਦ ਕਰਮੀ। ਗੁਣੀ ਲੋਕਾਂ 'ਚ ਰਹੋਗੇ, ਗੁਣਵਾਨ ਹੋ ਜਾਓਗੇ। ਕਹਿੰਦੇ ਚੰਦਨ ਕਾ ਬਿਰਬਾ ਭਲਾ, ਬੇੜਿਓ ਢਾਕ ਪਲਾਸ, ਓਏ ਪੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਕਹਿੰਦੇ ਨਿੰਮ ਕੌੜਾ ਸੀ, ਪਰ ਚੰਦਨ ਨੇ ਉਹਦੇ ਵਿੱਚੋਂ ਵੀ ਚੰਦਨ ਦੀ ਖੁਸ਼ਬੂ ਆਉਣ ਲਾਤੀ। ਆਖੋ ਸਤਨਾਮ। ਕਿ ਜਿਵੇਂ ਪਾਰਸ ਦਾ ਸੰਗ ਕਰਕੇ ਲੋਹਾ ਵੀ ਸੋਨਾ ਬਣ ਗਿਆ। ਸਾਧ ਸੰਗਤ, ਉਵੇਂ ਚੰਦਨ ਦਾ ਸੰਗ ਕਰਕੇ ਕਹਿੰਦੇ ਨੇੜੇ ਦਾ ਘਾਹ ਫੂਸ ਵੀ ਉਹੇ ਜਿਹਾ ਹੀ ਬਣ ਗਿਆ। ਕਹਿੰਦੇ ਚੰਦਨ ਕੈ ਨਿਕਟੈ ਬਸੈ, ਜਿਹੜੇ ਜਿਹੜੇ ਨਿਕਟ ਵਸਦੇ ਸੀ ਉਹ ਹੋ ਗਏ ਚੰਦਨ ਵਰਗੇ ਬਣ ਗਏ। ਪੜਿਓ ਪਿਆਰ ਵਿੱਚ। ਚੰਦਨ ਬਣ ਜਾਂਦੇ ਨੇ ਚੰਦਨ ਕੋਲ ਵਸਦੇ ਜਿਹੜੇ। ਇੱਕ ਹੈ ਜਿਹੜਾ ਇੱਕ ਰਹਿ ਜਾਂਦਾ, ਬਾਕੀ ਸਾਰੇ ਚੰਦਨ ਦਾ ਰੂਪ, ਚੰਦਨ ਦੀ ਸੁਗੰਧੀ ਆਉਣ ਲੱਗ ਜਾਂਦੀ ਹੈ। ਉਹ ਕਿਹੜਾ ਹੈ? ਕਹਿੰਦੇ ਇੱਕ ਬਾਂਸ ਹੁੰਦਾ, ਬਾਂਸ। ਉਹ ਚੰਦਨ ਦੇ ਨੇੜੇ ਰਹਿ ਕੇ ਵੀ ਉਹੇ ਜਿਹਾ ਹੀ ਰਹਿੰਦਾ, ਉਹਦੇ ਚੋਂ ਕੋਈ ਸੁਗੰਧੀ ਨਹੀਂ ਆਉਂਦੀ। ਚੰਦਨ ਕੇ ਨਿਕਟੇ ਬਸੈ ਬਾਂਸ ਸੁਗੰਧ ਨਾ ਹੋਈ। ਹੁਣ ਇਹਦੇ ਅਰਥ ਕੀ ਬਣੇ? ਵੀ ਕਈ ਬੰਦੇ ਗੁਰੂ ਘਰ 'ਚ ਵੀ ਰਹਿ ਕੇ, ਬਾਣੀ ਪੜ੍ਹ ਕੇ, ਗੁਰਮੁਖਾਂ 'ਚ ਰਹਿ ਕੇ, ਉਹੇ ਜਿਹੇ ਮਾਹੌਲ 'ਚ ਰਹਿ ਕੇ ਵੀ ਉਹ ਖੋਟੇ ਦੇ ਖੋਟੇ ਹੀ ਰਹਿੰਦੇ ਆ। ਆਖੋ ਸਤਨਾਮ ਬਾਣੀ ਪੜ੍ਹਨ ਵਾਲੇ 'ਚ ਵੀ ਜੈਲਸ, ਬਾਣੀ ਪੜ੍ਹਨ ਵਾਲਿਆਂ ਦੀ ਵੀ ਅੱਗ ਲੱਗਦੀ ਹੈ, ਬਾਣੀ ਪੜ੍ਹਨ ਵਾਲੇ ਵੀ ਤਪਦੇ ਫਿਰਦੇ ਆ।
ਜੀ ਵਾਹਿਗੁਰੂ ਜੀ।
ਗੁਰੂ ਨਾਲ ਜੁੜਿਆ ਬੰਦਾ ਵੀ ਤਪੇ। ਗੁਰੂ ਨਾਲ ਜੁੜੇ ਹੋਏ ਬੰਦੇ 'ਚ ਸ਼ਾਂਤੀ, ਸਹਿਜ, ਟਿਕਾਊ, ਸਬਰ ਹੋਣਾ ਚਾਹੀਦਾ। ਤੇ ਇੱਥੇ ਵੇਖਿਆ ਬਾਣੀ ਸਾਰਾ ਸਾਰਾ ਦਿਨ ਪੜ੍ਹਦੇ ਆ, ਪਰ ਅੰਦਰ ਸਾੜਾ, ਜੈਲਸ, ਜਿਵੇਂ ਆਪਾਂ ਕਹਿੰਦੇ ਮੱਚੇ ਪਏ ਆ। ਤੇ ਸਾਧ ਸੰਗਤ ਫਿਰ ਬਾਣੀ ਪੜ੍ਹਨ ਦਾ ਕੀ ਫਾਇਦਾ ਜੇ ਅੰਦਰ ਅੱਗ ਹੀ ਬਲੀ ਗਈ, ਜੇ ਅੰਦਰ ਕੜਾਹੀ ਤਪੀ ਜਾਂਦਾ, ਉਬਾਲੀ ਮਾਰੀ ਜਾਂਦਾ ਅੰਦਰ, ਫਿਰ ਕਹਿੰਦੇ ਬਾਣੀ ਪੜ੍ਹਨ ਦਾ ਕੋਈ ਲਾਹਾ ਨਹੀਂ। ਸਾਧ ਸੰਗਤ ਬਾਣੀ ਕਹਿੰਦੀ ਜੇ ਤੂੰ ਸੱਚੇ ਦਿਲੋਂ ਨਾ ਜੁੜਿਆ, ਫਿਰ ਕਹਿੰਦੇ ਐਂ ਰਹਿ ਜਾਏਗਾ ਕੱਚੇ ਦਾ ਕੱਚਾ। ਹਾਂ, ਹੋ ਸਕਦਾ ਲੋਕਾਂ ਨੂੰ ਭਰਮਾ ਲੈ, ਲੋਕਾਂ ਨੂੰ ਮਗਰ ਲਾ ਲੈ, ਲੋਕ ਆਖਣ ਬੜਾ ਚੰਗਾ, ਪਰ ਰੱਬ ਦੀ ਕਚਹਿਰੀ 'ਚ ਪਾਸ ਨਹੀਂ ਹੋਏਗਾ। ਸਾਧ ਸੰਗਤ ਬਾਬਾ ਫਰੀਦ ਸਾਹਿਬ ਕਹਿੰਦੇ ਫਰੀਦਾ ਤਿੰਨਾਂ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਓ ਨ ਨਾਉ। ਜਿਨ੍ਹਾਂ ਨੂੰ ਰੱਬ ਭੁੱਲ ਗਿਆ, ਪਰਮਾਤਮਾ ਭੁੱਲ ਗਿਆ, ਕਹਿੰਦੇ ਉਹਨਾਂ ਦੇ ਮੁਖ ਡਰਾਵਣੇ ਆ। ਕਹਿੰਦੇ ਫਰੀਦਾ ਜਿਨ੍ਹਾਂ ਨੇ ਰੱਬ ਨੂੰ ਭੁੱਲ ਗਏ, ਤਿੰਨਾਂ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਓ ਨ ਨਾਉ।
ਮਹਾਂਪੁਰਖ ਧਾਰਨਾ ਪੜ੍ਹਦੇ ਹੁੰਦੇ ਸੀ, ਬਿਨਾਂ ਸੱਚ ਤੋਂ, ਜੇ ਸੱਚ ਨਹੀਂ ਨਾ ਪੱਲੇ, ਬਿਨਾਂ ਨਾਮ ਤੋਂ ਡਰਾਉਣਾ ਤੇਰਾ ਮੁਖੜਾ, ਬਿਨਾਂ ਨਾਮ ਤੋਂ ਡਰਾਉਣਾ ਤੇਰਾ ਮੁਖੜਾ, ਬਿਨਾਂ
ਨਾਮ ਤੋਂ ਡਰਾਉਣਾ ਤੇਰਾ ਮੁਖੜਾ।
ਆਓ ਸੱਚ ਦਾ ਵਪਾਰ ਕਰੀਏ, ਕੂੜ ਦੇ ਵਪਾਰੀ ਨਾ ਬਣੀਏ, ਦੁਨੀਆ ਦੀ ਭੇਡਾਂ ਦੀ ਚਾਲ 'ਚ ਨਾ ਰਲੀਏ, ਆਪਣਾ ਇੱਕ ਅਲੱਗ ਰਸਤਾ ਇਖਤਿਆਰ ਕਰੀਏ, ਵੱਖਰੇ ਨਿਕਲੀਏ। ਚੱਲਦੀ ਹਵਾ 'ਚ ਲਫਾਫਾ ਉੱਡ ਜਾਂਦਾ ਹੈ, ਜਿੱਧਰ ਨੂੰ ਹਵਾ ਲੈ ਜਾਂਦੀ ਹੈ। ਲਫਾਫਾ ਨਾ ਬਣੀਂ, ਗੁਰੂ ਦੇ ਆਖੇ ਲੱਗੀਂ, ਵੱਖਰੀ ਚਾਲੇ ਚੱਲੀਂ। ਸਾਧ ਸੰਗਤ, ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਸਮਝਾਉਣਾ ਕਰਦੇ ਆ। ਇਸ ਸੰਸਾਰ ਤੇ ਆ ਕੇ ਕਹਿੰਦੇ, ਕਿਨਹੀ ਬਣਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਬਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਪੜ੍ਹਿਓ ਪਿਆਰ ਵਿੱਚ। ਨਾਮ ਕੇ ਵਿਆਪਾਰੀ, ਨਾਮ ਕੇ ਵਿਆਪਾਰੀ, ਹਰ ਕੇ ਨਾਮ ਕੇ ਵਿਆਪਾਰੀ। ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ,
ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ।
ਸਾਧ ਸੰਗਤ, ਜਗ ਮਹਿ ਉਤਮ ਕਾਢੀਅਹਿ, ਵਿਰਲੇ ਕੇਈ ਕੇਈ। ਹਾਂ, ਬਾਕੀ ਝੂਠ ਦਾ ਪਸਾਰਾ ਤਾਂ ਹੈਗਾ ਹੀ ਹੈ। ਸੱਚ ਨਾਲ ਕੋਈ ਜੁੜਦਾ ਭਾਈ? ਜਿੱਧਰ ਬਹੁਤੀ ਗਿਣਤੀ ਹੋਵੇ, ਲੋਕ ਉਧਰ ਹੀ ਜੁੜਦੇ ਆ। ਵੇਖਾ ਵੇਖੀ, ਸੁਣਾ ਸੁਣਾਈ, ਸੱਚ ਦੀ ਪੜਚੋਲ ਨਹੀਂ ਕਰਦੇ ਲੋਕ।